ਜੀ ਭੈਣ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਮੈਂ ਇਹੀ ਦੱਸਣਾ ਚਾਹਾਂ, ਮੇਰਾ ਨਾਮ ਰਾਜਕੁਮਾਰੀ ਆ, ਮੈਂ ਪਿੰਡ ਪਹਾੜੋ ਚੱਕ ਤੋਂ ਸਰਪੰਚ ਆ। ਬਾਕੀ ਪਿੰਡ ਦੇ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ, ਬਹੁਤ ਮਾਣ ਬਖਸ਼ਿਆ ਮੈਨੂੰ ਲੋਕਾਂ ਨੇ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਕਿ ਮੈਨੂੰ ਇਹਨਾਂ ਨੇ ਇੰਨੇ ਯੋਗ ਸਮਝਿਆ ਤੇ ਅੱਜ ਮੈਂ ਚਲੋ ਜਿੰਨੇ ਜੋਗੀ ਵੀ ਹਾਂ, ਮੈਂ ਕਰ ਰਹੀ ਹਾਂ ਕੰਮ।
ਸਰਪੰਚ ਸਾਹਿਬ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਗਏ ਸੀ ਜਿਹੜੇ ਤੁਹਾਡੀ ਅਗਵਾਈ 'ਚ ਹੁਣ ਪੂਰੇ ਕਰਾਏ ਜਾਣਗੇ?
ਸਰ, ਕੰਮ ਤੇ ਕਾਫੀ ਪੈਂਡਿੰਗ ਪਏ ਦੇ ਤੇ ਜਿਹਦੇ ਵਿੱਚੋਂ ਮੇਨ ਮਤਲਬ ਕਿ ਇੱਕ ਤੇ ਵਾਟਰ ਸਪਲਾਈ ਦੇ ਵਿੱਚ ਮਤਲਬ ਪਾਰਕ ਬਣਨ ਵਾਲੀ ਸੀ ਤੇ ਇਹ ਵੀ ਕੰਮ ਪੈਂਡਿੰਗ ਹੀ ਪਿਆ ਦਾ ਸੀ ਤੇ ਜਿਹੜਾ ਕਿ ਹੁਣ ਮੈਂ ਮਤਲਬ ਇਹਦਾ ਕੰਮ ਚਾਲੂ ਕੀਤੇ ਦਾ, ਨੇਪਰੇ ਚਾੜਾਂਗੇ ਤੇ ਇਹ ਸਹਿਯੋਗ ਦੇ ਨਾਲ।
ਜੀ, ਤੁਸੀਂ ਆਮ ਦੇਖਿਆ ਹੋਵੇਗਾ ਕਿ ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਉਹ ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ।
ਹਾਂਜੀ ਸਰ।
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਤੇ ਡਿਸਪੈਂਸਰੀ ਹੁੰਦੀ ਆ, ਉਹ ਖੇਡ ਦਾ ਮੈਦਾਨ ਹੁੰਦਾ ਬੱਚਿਆਂ ਵਾਸਤੇ।
ਹਾਂਜੀ ਸਰ। ਸੋਹਣੀ ਪਾਰਕਿੰਗ, ਹਾਂਜੀ ਸਰ। ਸਰ, ਨਹੀਂ, ਸਾਡੇ ਪਿੰਡ ਵਿੱਚ ਕੋਈ ਖੇਡ ਦਾ ਮੈਦਾਨ ਨਹੀਂ ਆ, ਨਾ ਹੀ ਕੋਈ ਪਾਰਕ ਹੀ, ਕੋਈ ਵੀ ਨਹੀਂ ਮਤਲਬ ਇਹ ਜਿਹੀ ਚੀਜ਼। ਤੇ ਹੁਣ ਮਤਲਬ ਕਰ ਰਹੇ ਹਾਂ ਅਸੀਂ ਇਹ ਪਾਰਕ ਦਾ।
ਜੀ, ਤੁਹਾਡੀ ਅਗਵਾਈ 'ਚ ਚਾਲੂ ਕੀਤਾ ਗਿਆ?
ਹਾਂਜੀ ਸਰ, ਮੇਰੀ ਅਗਵਾਈ 'ਚ।
ਸੋ ਇਦਾਂ ਦੀ ਕੋਈ ਫੈਸਿਲਿਟੀ ਫਿਲਹਾਲ ਪਿੰਡ 'ਚ ਨਹੀਂ ਹੈਗੀ, ਕੋਈ ਲਾਇਬ੍ਰੇਰੀ, ਕੋਈ ਡਿਸਪੈਂਸਰੀ?
ਨਹੀਂ ਸਰ, ਲਾਇਬ੍ਰੇਰੀ ਵੀ ਕੋਈ ਨਹੀਂ ਆ, ਡਿਸਪੈਂਸਰੀ ਵੀ ਨਹੀਂ ਹੈਗੀ।
ਜੀ।
ਮਤਲਬ ਇਹ ਚੀਜ਼ਾਂ ਪਿੰਡ ਦੇ ਵਿੱਚ ਹੋਣੀਆਂ ਚਾਹੀਦੀਆਂ ਜਿਹੜੀਆਂ ਕਿ ਨਹੀਂ ਆ।
ਜੀ। ਸੋ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਜਾਏਗੀ?
ਹਾਂ, ਮੈਂ ਤੇ ਇਹੀ ਕਹਾਂਗੀ ਕਿ ਇਹ ਮਤਲਬ ਇਹ ਚੀਜ਼ਾਂ ਸਾਡੇ ਪਿੰਡ ਦੇ ਵਿੱਚ ਆਉਣੀਆਂ ਚਾਹੀਦੀਆਂ। ਹਾਂਜੀ।
ਸੋ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ।
ਸਰ, ਹਾਂਜੀ ਸਰ, ਇਹ ਬਣਨੇ ਚਾਹੀਦੇ ਕਾਰਡ, ਜਿਹੜੇ ਮਤਲਬ ਰਹਿ ਗਏ ਦੇ ਅਧੂਰੇ ਕੰਮ, ਜਿਹੜੇ ਨਹੀਂ ਮਤਲਬ ਜਿਨ੍ਹਾਂ ਨੂੰ ਮਤਲਬ ਅਜੇ ਤੱਕ ਰਾਸ਼ਨ ਕਈਆਂ ਨੂੰ ਮਿਲਦਾ ਨਹੀਂ ਆ, ਕਈਆਂ ਦੇ ਕਾਰਡਾਂ ਦੇ ਵਿੱਚ ਨਾਂ ਨਹੀਂ ਚੜ੍ਹੇ ਤੇ ਇਹ ਸਾਰੇ ਚੜ੍ਹਨੇ ਚਾਹੀਦੇ ਆ। ਇਹ ਸਰਕਾਰ ਨੂੰ ਚਾਹੀਦਾ ਮਤਲਬ ਜਲਦੀ ਤੋਂ ਜਲਦੀ ਇਹ ਵਾਲਾ ਕੰਮ ਕਰਵਾਉਣਾ ਚਾਹੀਦਾ।
ਜੀ, ਮਤਲਬ ਸਾਈਟ ਖੁੱਲ੍ਹਣੀ ਚਾਹੀਦੀ ਹੈ।
ਹਾਂਜੀ, ਸਾਈਟ ਖੁੱਲ੍ਹਣੀ ਚਾਹੀਦੀ ਹੈ।
ਜੀ। ਹੁਣ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਨੇ, ਤੁਸੀਂ ਆਮ ਦੇਖਿਆ ਹੋਵੇਗਾ। ਸੋ ਕੀ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇਗਾ?
ਹਾਂਜੀ ਸਰ, ਇਹ ਇਸ ਤਰ੍ਹਾਂ ਆ ਕਿ ਮਤਲਬ ਕੰਮ ਦੇ ਅਕੋਰਡਿੰਗ ਮਤਲਬ ਨਾ ਜਿਹੜੇ ਵੀ ਕੰਮ ਕਰਨ ਯੋਗ ਹੈ ਪਿੰਡ ਦੇ, ਜਿਹੜੇ ਕਹਿੰਦੇ ਆ ਅਸੀਂ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕੰਮ ਤੇ ਮਿਲਣਾ ਚਾਹੀਦਾ ਤੇ ਅਸੀਂ ਦਿੰਦੇ ਵੀ ਹੈਗੇ ਆ ਕੰਮ, ਰੋਜ਼ਗਾਰ ਉਹਨਾਂ ਨੂੰ। ਚਲੋ ਵੀ ਉਹਨਾਂ ਦਾ ਕੁਛ ਨਾ ਕੁਛ ਮਤਲਬ ਘਰ ਦਾ ਗੁਜ਼ਾਰਾ ਜਿਹੜਾ ਆ ਉਹ ਚੱਲਦਾ ਆ ਇਹਦੇ ਨਾਲ।
ਮਤਲਬ ਜਿਹੜੇ ਯੋਗ ਲੋਕ ਆ, ਉਹੀ
ਯੋਗ ਲੋਕੀ ਆ, ਹਾਂਜੀ। ਤੇ
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਰ, ਸਾਡੇ ਪਿੰਡ ਵਿੱਚ ਮਤਲਬ ਚਲੋ ਥੋੜ੍ਹਾ ਬਹੁਤ ਮਤਲਬ ਜਿਸ ਤਰ੍ਹਾਂ ਨਸ਼ਾ, ਖਾਣ ਪੀਣ, ਹੁਣ ਕੋਈ ਸ਼ਰਾਬ ਵਗੈਰਾ ਮਾੜੀ ਮੋਟੀ ਪੀਂਦੇ ਆ ਵਿੱਚ ਵਿੱਚ ਲੋਕੀ, ਤੇ ਇਹੀ ਆ ਵੀ ਅਸੀਂ ਪਿੰਡ ਸਾਡਾ ਕਾਫੀ ਮਤਲਬ ਠੀਕ ਆ, ਕਾਫੀ ਹੱਦ ਤੱਕ, ਹਾਂਜੀ, ਜ਼ਿਆਦਾ ਨਹੀਂ ਹੈ ਮਤਲਬ ਸਾਡੇ ਪਿੰਡ ਵਿੱਚ ਕੋਈ ਇਹੋ ਜਿਹੀ ਗੱਲ ਵੀ ਕੋਈ ਨਸ਼ਾ ਵੇਚਦਾ ਜਾਂ ਨਹੀਂ ਹੈ, ਇਹ ਚੀਜ਼ ਨਹੀਂ ਹੈ।
ਮਤਲਬ ਬਿਲਕੁਲ ਠੀਕ ਆ। ਹਾਂਜੀ।
ਫਿਰ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਅਪਲਾਈ ਕੀਤੇ ਗਏ। ਹਾਂਜੀ। ਤਾਂ ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਗ੍ਰਾਂਟ ਆਏ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ?
ਸਰ, ਸਾਡੇ ਪਿੰਡ ਵਿੱਚ ਹੁਣ ਤੱਕ ਮਤਲਬ ਪੰਜ ਗ੍ਰਾਂਟਾਂ ਮਤਲਬ ਅਪਲਾਈ ਕੀਤੀ ਦੀਆਂ ਸੀ। ਪੰਜਾਂ ਦੇ ਵਿੱਚੋਂ ਚਾਰ ਜਿਹੜੀਆਂ ਆ ਉਹ ਮਤਲਬ ਮਿਲੀਆਂ ਉਹਨਾਂ ਨੂੰ। ਚਾਰਾਂ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਕਿਸ਼ਤਾਂ ਇਹਨਾਂ ਦੀਆਂ ਪੈ ਗਈਆਂ ਤੇ ਇੱਕ ਜਣੇ ਦੀ ਗ੍ਰਾਂਟ ਜਿਹੜੀ ਉਹ ਅਜੇ ਮਤਲਬ ਪਈ ਦੀ, ਉਹ ਨਹੀਂ ਪਈ ਅਜੇ ਤੱਕ।
ਸੋ ਨਵੇਂ ਫਾਰਮ ਕਿੰਨੇ ਅਪਲਾਈ ਕੀਤੇ ਗਏ?
ਹਾਂਜੀ। ਨਵੇਂ ਸਰ ਹੋਏ ਦੇ ਕਾਫੀ ਅਪਲਾਈ ਕੀਤੇ ਦੇ ਲੋਕਾਂ ਨੇ, ਖੁਦ ਵੀ ਕੀਤੇ ਦੇ, ਸੈਲਫ ਆਪਣੇ ਤੌਰ ਤੇ ਕੀਤੇ ਦੇ ਲੋਕਾਂ ਨੇ ਕੁਛ, ਤੇ ਕੁਛ ਕੋਈ ਪੰਜ ਸੱਤ ਮੈਂ ਵੀ ਕੀਤੇ ਦੇ ਆ, ਜੀ। ਜਿਹੜੇ ਮਤਲਬ ਯੋਗ ਹੈਗੇ ਸੀ ਥੋੜ੍ਹੇ।
ਯੋਗ। ਸੋ ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਸਰ, ਮੈਂ ਨੌਜਵਾਨਾਂ ਵਾਸਤੇ ਮਤਲਬ ਇਹੀ ਕਹਿਣਾ ਚਾਹਾਂਗੀ ਕਿ ਨੌਜਵਾਨਾਂ ਵਾਸਤੇ ਮੈਨੂੰ ਮਤਲਬ ਇਹੀ ਹੈ ਕਿ ਇਹਨਾਂ ਵਾਸਤੇ ਖੇਡ ਦਾ ਮੈਦਾਨ ਬਣਾਵਾਂਗੇ ਅਸੀਂ, ਬਣਾਉਣ ਦੀ ਮਤਲਬ ਕੋਸ਼ਿਸ਼ ਕਰਾਂਗੇ। ਹਾਂ। ਤੇ ਅਗਰ ਖੇਡ ਦਾ ਮੈਦਾਨ ਬਣੇਗਾ ਤੇ ਬੱਚੇ ਜਿਹੜੇ ਆ ਖੇਲ ਕੂਦ ਕਰਨਗੇ, ਹੈਂ, ਜਿਹੜਾ ਵੀ ਇਹਨਾਂ ਦੀ ਆਪਣੀਆਂ ਮਨਪਸੰਦ ਖੇਡਾਂ ਹੋਣਗੀਆਂ ਉੱਥੇ ਕਰਨਗੇ, ਅੱਗੇ ਆਪਣੇ ਉਛਲ ਕੁੱਦਣਗੇ ਉੱਥੇ, ਤੇ ਬੱਚਿਆਂ ਦਾ ਭਵਿੱਖ ਵੀ ਜਿਹੜਾ ਆ ਉਹ ਅੱਗੇ ਉਸਰੇਗਾ, ਅੱਗੇ ਵਧਣਗੇ ਬੱਚੇ, ਹੈ ਨੀ, ਕਾਫੀ ਅੱਗੇ ਤੱਕ ਬੱਚੇ ਜਾ ਸਕਦੇ ਆ ਇਹਨਾਂ ਦੇ ਵਿੱਚੋਂ, ਖੇਡਾਂ ਦੇ ਵਿੱਚੋਂ ਹੀ। ਤੇ
ਉਹ ਸਰਪੰਚ ਸਾਹਿਬ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਤੇ ਸਕੂਲ ਕਿੰਨਵੀਂ ਤੱਕ ਆ? ਕੀ ਸਕੂਲ ਠੀਕ ਆ ਜਾਂ ਸਟਾਫ ਦੀ ਕਮੀ ਲੱਗਦੀ ਹੈ?
ਨਹੀਂ ਸਰ, ਸਕੂਲਾਂ ਦਾ ਤੇ ਫਿਲਹਾਲ ਠੀਕ ਹੀ ਚੱਲ ਰਿਹਾ ਸਾਡੇ, ਮਤਲਬ ਪੜ੍ਹਾਈ ਦਾ, ਮਤਲਬ ਬੱਚੇ ਬੜਾ ਵਧੀਆ ਕਰ ਰਹੇ ਆ ਆਪਣਾ, ਪੜ੍ਹਾਈ ਦਾ ਵਧੀਆ ਚੱਲ ਰਿਹਾ।
ਬਿਲਕੁਲ ਠੀਕ। ਕਿੰਨਵੀਂ ਤੱਕ ਸਕੂਲ ਜੀ?
ਹਾਂਜੀ।
ਸਕੂਲ ਕਿੰਨਵੀਂ ਤੱਕ ਆ?
ਸਕੂਲ ਸਰ ਇੱਥੇ ਫਿਫਥ ਤੱਕ ਹੀ ਹੈ। ਅੱਛਾ। ਹਾਂਜੀ। ਚਲੋ ਅੱਗੇ ਮਤਲਬ ਬਣਨਾ ਚਾਹੀਦਾ, ਅਸੀਂ ਤਾਂ ਕਹਿੰਦੇ ਹਾਈ ਤੱਕ ਜਾਏ।
ਹਾਂ, ਹਾਂ, ਮਤਲਬ ਅਪਗ੍ਰੇਡ ਹੋਣ ਦੀ ਲੋੜ ਹੈ।
ਹਾਂਜੀ।
ਅਪਗ੍ਰੇਡ। ਤੋ ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਗਵਾ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਦੇ ਧੱਕੇ ਖਾਣੇ ਪੈਂਦੇ ਆ, ਸਮਾਂ ਗਵਾਉਣ ਦਾ, ਪੈਸੇ ਬਰਬਾਦ ਦਾ। ਸਰਪੰਚ ਦੀ ਕੀ ਜ਼ਿੰਮੇਵਾਰੀ, ਕਿਵੇਂ ਦੇਖਦੇ ਹੋ?
ਸਰ, ਚਲੋ ਝਗੜੇ ਤੇ ਪਿੰਡਾਂ ਦੇ ਵਿੱਚ ਨਿੱਕੇ ਮੋਟੇ ਤੇ ਹੁੰਦੇ ਹੀ ਰਹਿੰਦੇ ਆ। ਸਾਡੀ ਕੋਸ਼ਿਸ਼ ਇਹੀ ਹੋਏਗੀ ਕਿ ਮਤਲਬ ਪਿੰਡ ਵਿੱਚ ਹੀ ਮਤਲਬ ਕਿਸੇ ਵੀ ਲੜਾਈ ਝਗੜੇ ਦਾ ਮਤਲਬ ਇੱਥੇ ਹੀ ਹੱਲ ਮਤਲਬ ਨਿਕਲੇ ਤੇ ਉਹ ਬਹੁਤ ਵਧੀਆ। ਤੇ ਥਾਣਿਆਂ ਤੱਕ ਜਾਣ ਦੀ ਵਜ੍ਹਾ ਤੇ ਨੌਬਤ ਨਹੀਂ ਆਣੀ ਚਾਹੀਦੀ, ਕਿਉਂਕਿ ਹਰ ਕਿਸੇ ਨੂੰ ਇਹੀ ਚਾਹੀਦਾ ਕਿ ਪਹਿਲਾਂ ਆ ਕੇ ਸਰਪੰਚ ਨਾਲ ਗੱਲ ਕਰਨ, ਵੀ ਜੋ ਵੀ ਝਗੜਾ ਝਮੇਲੇ ਦੇ ਵਿੱਚ ਮਤਲਬ ਗੱਲ ਆ, ਇਹ ਮਤਲਬ ਇੱਥੇ ਹੀ ਕਲੀਅਰ ਹੋ ਜਾਵੇ।
ਸੋ ਪੰਜਾਬ ਸਰਕਾਰ ਨੇ ਇੱਕ ਜਿੰਨੇ ਵੀ ਪੰਜਾਬ 'ਚ ਲੇਡੀ ਸਰਪੰਚ ਆ, ਉਹਨਾਂ ਵਾਸਤੇ ਇੱਕ ਸਕੀਮ, ਧਾਰਮਿਕ ਯਾਤਰਾ 'ਚ ਤੁਹਾਨੂੰ ਸਕੀਮ ਚਲਾਈ ਹੈ ਕਿ ਉਹ ਧਾਰਮਿਕ ਯਾਤਰਾ ਜਿਹੜੀ ਕਰ ਸਕਦੇ ਨੇ ਨਾਂਦੇੜ ਸਾਹਿਬ ਜਾਂ ਹਜ਼ੂਰ ਸਾਹਿਬ, ਸੋ ਸਰਕਾਰ ਦਾ ਖਰਚਾ ਹੋਵੇਗਾ। ਸੋ ਇਸ ਲੈ ਕੇ ਸਕੀਮ ਨੂੰ ਕਿਵੇਂ ਦੇਖਦੇ ਹੋ?
ਸਰ, ਚਲੋ ਸਕੀਮ ਤੇ ਬਹੁਤ ਵਧੀਆ, ਤੇ ਜਿਹਦੇ ਵਿੱਚ ਇਹਨਾਂ ਲੇਡੀਜ਼ ਦਾ ਮਨੋਰੰਜਨ ਵੀ ਥੋੜਾ ਹੋ ਜਾਂਦਾ, ਤੇ ਨਾਲੇ ਚਲੋ ਧਾਰਮਿਕ ਸਥਾਨਾਂ ਤੇ ਜਾਣ ਨਾਲ ਆਪਣਾ ਮਨ ਵੀ ਸ਼ਾਂਤ ਕਾਫੀ ਤਰ੍ਹਾਂ ਹੁੰਦਾ ਹੈ। ਤੇ ਅਸੀਂ ਭਗਵੰਤ ਸਰ ਦੇ ਬਹੁਤ ਮਤਲਬ ਇਹਨਾਂ ਤੇ ਬਹੁਤ ਸਾਨੂੰ ਮਾਣ ਆ।
ਕੀ ਤੁਹਾਨੂੰ ਕੋਈ ਮੈਸੇਜ ਆਇਆ ਫਿਲਹਾਲ ਕਿ ਨਹੀਂ?
ਸਰ, ਹਾਂਜੀ, ਮੈਸੇਜ ਆਇਆ ਮੈਨੂੰ।
ਸਰ, ਕਿਹੜੀ ਜਗ੍ਹਾ ਜਾ ਰਹੇ ਹੋ ਤੁਸੀਂ?
ਸਰ, ਇੱਧਰ ਹੀ ਆ, ਮਹਾਰਾਸ਼ਟਰ ਸਾਈਡ ਤੇ। ਹਾਂਜੀ ਸਰ।
ਹਜ਼ੂਰ ਸਾਹਿਬ ਜਾਂ ਨਾਂਦੇੜ ਸਾਹਿਬ?
ਹਜ਼ੂਰ ਸਾਹਿਬ, ਹਾਂਜੀ।
ਹਜ਼ੂਰ ਸਾਹਿਬ। ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਹੁਣ ਲੋਹੜੀ ਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਇੱਕ ਤੇ ਸਾਡੇ ਗੰਦੇ ਪਾਣੀ ਦਾ ਨਿਕਾਸ ਦਾ ਮਤਲਬ ਜਿਹੜਾ ਆ, ਉਹ ਅਸੀਂ ਮਤਲਬ ਕਰਵਾਉਣਾ ਚਾਹੁੰਦੇ ਹਾਂ ਵੀ ਇਹ ਜਲਦੀ ਤੋਂ ਜਲਦੀ ਸਾਡਾ ਨੇਪਰੇ ਚੜ੍ਹੇ। ਤੇ ਦੂਸਰਾ ਇੱਕ ਪਲੇਗਰਾਊਂਡ ਵੀ ਬਣਾਉਣਾ ਚਾਹੁੰਦੇ ਹਾਂ। ਤੇ ਇੱਕ ਸ਼ਮਸ਼ਾਨ ਘਾਟ, ਮਤਲਬ ਉਹਨੂੰ ਵੀ ਅਸੀਂ, ਮਤਲਬ ਉਹਦੀ ਹਾਲਤ ਬੜੀ ਖਸਤਾ ਹੋ ਗਈ ਦੀ ਹੈ ਉੱਧਰ, ਤੇ ਉਹ ਵੀ ਅਸੀਂ ਬਣਾਉਣਾ ਚਾਹੁੰਦੇ ਹਾਂ। ਤੇ ਗਲੀਆਂ ਨਾਲੀਆਂ ਦੀ ਸਾਫ਼ ਸਫਾਈ ਦਾ ਧਿਆਨ ਵੀ, ਮਤਲਬ ਉੱਧਰ ਵੀ ਬਹੁਤ ਮਤਲਬ ਦੇ ਰਹੇ ਹਾਂ ਧਿਆਨ।
ਸੋ ਪਿੰਡ ਦੇ ਲੋਕਾਂ ਨੇ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਸਰ, ਮੈਂ ਪਿੰਡ ਦੇ ਸਾਰੇ ਲੋਕਾਂ ਦਾ, ਆਪਣੇ ਜਿੰਨੇ ਵੀ ਹੈ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਇੰਨਾ ਵੱਡਾ ਮਾਣ ਬਖਸ਼ਿਆ। ਮੈਂ ਇਹਨਾਂ ਦਾ ਦੇਣ ਕਦੀ ਨਹੀਂ ਦੇ ਸਕਦੀ। ਬਾਕੀ ਮੈਨੂੰ ਜਿੱਥੇ ਵੀ ਪਿੰਡ ਵਾਲੇ ਖਿਲਾਰਨਗੇ, ਮੈਂ ਖੜੀ ਹੋਵਾਂਗੀ।